ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ gurbani katha vichar ਦਾ ਵਿਸ਼ਾ ਕਿ ਰਾਤ ਨੂੰ ਸੌਣ ਸਮੇਂ ਇਹ ਸ਼ਬਦ ਨੂੰ ਪੰਜ ਵਾਰ ਜਪੋ, ਤੁਹਾਡੇ ਘਰੋਂ ਦੁੱਖ, ਤਕਲੀਫ, ਗਰੀਬੀ ਕੋਹਾਂ ਦੂਰ ਹੋ ਜਾਏਗੀ। ਉਹ ਸ਼ਬਦ ਕਿਹੜਾ ਹੈ? ਫਿਰ ਆਓ ਜਾਣਦੇ ਹਾਂ। ਆਪਣੇ ਵਿੱਚੋਂ ਬਹੁਤ ਸਾਰੇ ਲੋਕ ਰਾਤ ਨੂੰ ਚਿੰਤਾ ਤੇ ਪਰੇਸ਼ਾਨੀ ਵਿੱਚ ਹੀ ਸੌਂ ਜਾਂਦੇ ਨੇ। ਕਿਸੇ ਦੇ ਮਨ ਵਿੱਚ ਹੁੰਦਾ ਹੈ ਕਿ ਮੇਰੇ ਘਰ ਤਾਂ ਪੈਸੇ ਦੀ ਤੰਗੀ ਚੱਲਦੀ ਪਈ ਹੈ, ਮੇਰੇ ਘਰ ਗਰੀਬੀ ਤੇ ਦਲਿੱਦਰ ਹੈ। ਕੋਈ ਸੋਚਦਾ ਹੈ ਘਰ ਕਲੇਸ਼ ਹੈ। ਕੋਈ ਲੰਮੇ ਸਮੇਂ ਤੋਂ ਅਰਦਾਸ ਕਰ ਕਰ ਥੱਕ ਗਿਆ ਤੇ ਪੂਰੀ ਨਹੀਂ ਹੋ ਰਹੀ, ਇਸ ਕਾਰਨ ਫਿਰ ਨੀਂਦ ਨਹੀਂ ਆਉਂਦੀ ਕਿਉਂਕਿ ਸੋਚਾਂ ਦੇ ਵਿੱਚ ਉਹ ਡੁੱਬਿਆ ਹੋਇਆ। ਉਸ ਸਮੇਂ ਆਪਾਂ ਪਰਮਾਤਮਾ ਅਕਾਲ ਪੁਰਖ ਨੂੰ ਯਾਦ ਤਾਂ ਕਰਦੇ ਹਾਂ, ਪਰ ਪਤਾ ਨਹੀਂ ਹੁੰਦਾ ਵੀ ਮਨ ਦੀ ਗੱਲ, ਆਪਣੀ ਅਰਦਾਸ ਉੱਥੋਂ ਤੱਕ ਕਿਵੇਂ ਪਹੁੰਚਾਈਏ। ਕਈ ਵਾਰ ਆਪਾਂ ਨੂੰ ਲੱਗਦਾ ਕਿ ਵਾਹਿਗੁਰੂ ਜੀ ਸਾਡੀ ਅਰਦਾਸ ਸੁਣਦੇ ਹੀ ਨਹੀਂ ਹੈਗੇ, ਤਾਂ ਉਸ ਲਈ ਆਪਾਂ ਇਸ ਸ਼ਬਦ ਨੂੰ ਪੰਜ ਵਾਰ ਬੋਲਣਾ। ਇਹ ਵਾਹਿਗੁਰੂ ਜੀ ਅੱਗੇ ਅਰਦਾਸ ਪੂਰੀ ਕਰਨ ਦੀ ਉਹ ਬੇਸ਼ਕੀਮਤੀ ਚਾਬੀ ਹੈ। ਇਹ ਕੁੰਜੀ ਹੈ ਤੁਹਾਡੀ ਅਰਦਾਸ ਨੂੰ ਪੂਰੀ ਕਰਨ ਦੀ। ਇਹ ਤੁਹਾਡੀ ਹਰੇਕ ਅਰਦਾਸ ਨੂੰ ਵਾਹਿਗੁਰੂ ਜੀ ਕੋਲ ਪੂਰੀ ਕਰਨ ਦੀ ਤਾਕਤ ਰੱਖਦਾ ਤੇ ਅੰਦਰ ਚੱਲ ਰਹੇ ਸਵਾਲਾਂ ਨੂੰ ਸ਼ਾਂਤ ਕਰ ਦੇਵੇਗਾ, ਹਰੇਕ ਪਰੇਸ਼ਾਨੀ ਦਾ ਹੱਲ ਕੱਢ ਦੇਵੇਗਾ। ਉਸ ਤੋਂ ਪਹਿਲਾਂ ਕਦੇ ਸੋਚਿਆ ਕਿ ਆਪਣੇ ਵਿੱਚੋਂ ਜ਼ਿਆਦਾਤਰ ਮਨੁੱਖ ਦੁਖੀ ਕਿਉਂ ਨੇ? ਆਪਣੇ ਵਿੱਚੋਂ ਕਿੰਨੇ ਸਾਰੇ ਲੋਕ ਨੇ ਜੋ ਹਮੇਸ਼ਾ ਉਦਾਸ, ਹਤਾਸ਼ ਤੇ ਦੁਖੀ ਰਹਿੰਦੇ ਨੇ। ਕਦੀ ਇਸ ਦੇ ਵੱਲ ਝਾਤ ਮਾਰੀਏ? ਕਿਉਂਕਿ ਆਪਾਂ ਆਪਣੇ ਮੂਲ ਤੋਂ ਵੱਖ ਹੋ ਗਏ ਹਾਂ। ਆਪਾਂ ਦੂਜਿਆਂ ਨੂੰ ਖੁਸ਼ ਕਰਨ ਦੇ ਵਿੱਚ ਬਹੁਤ ਕੁਝ ਇਕੱਠਾ ਕਰਨ ਦੀ ਦੌੜ ਦੇ ਵਿੱਚ ਲੱਗੇ ਹਾਂ ਵੀ ਫਲਾਣਾ ਮੇਰੇ ਤੋਂ ਖੁਸ਼ ਹੋ ਜੇ, ਫਲਾਣਾ ਕਿਤੇ ਮੈਨੂੰ ਕੁਝ ਕਹਿ ਨਾ ਦਵੇ, ਮੈਂ ਫਲਾਣੀ ਚੀਜ਼ ਵੀ ਇਕੱਠੀ ਕਰ ਲਾਂ। ਇਸੇ ਦੌੜ ਦੇ ਵਿੱਚ ਆਪਾਂ ਸਾਰੇ ਲੱਗੇ ਹੋਏ ਹਾਂ, ਤਾਂ ਅੰਤ ਵਿੱਚ ਫਿਰ ਆਪਣੇ ਹੱਥ ਆਉਂਦਾ ਕੁਝ ਵੀ ਨਹੀਂ। ਨਾ ਤਾਂ ਲੋਕ ਆਪਣੇ ਤੋਂ ਸਾਰੇ ਖੁਸ਼ ਹੁੰਦੇ ਨੇ ਤੇ ਨਾ ਹੀ ਆਪਾਂ ਜੋ ਇਕੱਠਾ ਕਰਨਾ ਚਾਹੁੰਦੇ ਹਾਂ ਉਹ ਸਾਰਾ ਕੁਝ ਇਕੱਠਾ ਕਰ ਪਾਉਂਦੇ ਹਾਂ। ਪੈਸਾ ਪੈਸਾ ਕਰਦੇ ਆਪਾਂ ਸਭ ਭੱਜ ਰਹੇ ਹਾਂ ਤੇ ਇੱਕ ਦੂਜੇ ਤੋਂ ਵੱਡਾ ਬਣਨਾ ਚਾਹੁੰਦੇ। ਆਪਣੇ ਵਿੱਚੋਂ ਬਹੁਤੇ ਇਹ ਸਭ ਪ੍ਰਾਪਤ ਵੀ ਕਰ ਲੈਂਦੇ ਨੇ। ਆਪਾਂ ਆਸ-ਪਾਸ ਝਾਤ ਮਾਰੀਏ, ਕਈਆਂ ਕੋਲ ਬਹੁਤਾ ਕੁਝ ਹੈ, ਜੋ ਚਾਹੁੰਦੇ ਨੇ ਉਹ ਸਭ ਹਾਸਿਲ ਕਰ ਲੈਂਦੇ ਨੇ, ਪਰ ਫਿਰ ਵੀ ਉਹਨਾਂ ਦੇ ਮਨ ਅੰਦਰ ਚੈਨ, ਘਰ ਜਿਵੇਂ ਆਪਾਂ ਕਹਿ ਲਈਏ ਵੀ ਸੁੱਖ ਨਹੀਂ ਹੈਗਾ। ਤਾਂ ਤੁਸੀਂ ਉਸ ਲਈ ਵਾਹਿਗੁਰੂ ਦਾ ਹੀ ਸਹਾਰਾ ਲਵੋਗੇ, ਘਰ ਸੁੱਖ ਤੇ ਚੈਨ ਦੋਵੇਂ ਆ ਜਾਣਗੇ। ਮਨ ਤਾਂ ਵਾਹਿਗੁਰੂ ਪਾਸੇ ਲਾਉਣਾ ਚਾਹੁੰਦੇ, ਪਰ ਆਪਾਂ ਮਨ ਲੋਕਾਂ ਨੂੰ ਖੁਸ਼ ਕਰਨ ਵਾਲੇ ਪਾਸੇ ਲਾਇਆ ਹੋਇਆ। ਹੁਣ ਇਹਦੇ ਲਈ ਆਪਾਂ ਕਰਨਾ ਕੀ ਹੈ? ਆਪਣੀਆਂ ਬਹੁਤੀਆਂ ਪਰੇਸ਼ਾਨੀਆਂ, ਦੁੱਖ ਤੇ ਤਾਂ ਹੀ ਨੇ ਵੀ ਆਪਾਂ ਵਾਹਿਗੁਰੂ ਜੀ ਤੋਂ ਦੂਰ ਹੋ ਗਏ ਹਾਂ।
ਆਪਾਂ ਸੋਚਦੇ ਹਾਂ ਇਹ ਮਿਲ ਜਾਏ ਤੇ ਮੈਂ ਖੁਸ਼ ਹੋ ਜਾਵਾਂਗਾ। ਜੋ ਕੋਲ ਹੈ ਉਸ ਨੂੰ ਤਾਂ ਆਪਾਂ ਕਦੇ ਦੇਖਦੇ ਹੀ ਨਹੀਂ। ਬੱਚੇ ਵੱਲ ਕਦੇ ਦੇਖੋ, ਉਹਨਾਂ ਦੇ ਮਨ ਅੰਦਰ ਕੋਈ ਭਾਰ ਨਹੀਂ ਹੁੰਦਾ, ਨਾ ਹੀ ਕੋਈ ਲਾਲਚ ਹੁੰਦਾ, ਕਿਉਂਕਿ ਉਹ ਵਾਹਿਗੁਰੂ ਨਾਲ ਜੁੜੇ ਹੋਏ ਨੇ। ਉਹ ਉਮਰ ਦੇ ਵਧਣ ਨਾਲ ਆਪਾਂ ਲਾਲਚ ਤੇ ਸਵਾਰਥ ਨਾਲ ਭਰ ਜਾਂਦੇ ਹਾਂ, ਫਿਰ ਦੁੱਖ ਆਪਾਂ ਨੂੰ ਘੇਰਦਾ। ਆਪਾਂ ਸਿਰਫ ਰੱਬ ਨੂੰ ਸ਼ਿਕਾਇਤਾਂ ਤੇ ਮੰਗਣ ਸਮੇਂ ਹੀ ਯਾਦ ਕਰਦੇ ਹਾਂ। ਤਾਂ ਇਹ ਸਭ ਨੂੰ ਸਹੀ ਕਰਨ ਲਈ ਆਪਾਂ ਸਭ ਨੇ ਜੋ ਕਰਨਾ ਹੈ ਕਿ ਸੌਣ ਸਮੇਂ ਇਹ ਸ਼ਬਦ ਨੂੰ ਪੰਜ ਵਾਰ ਜਪੋ। ਤੁਹਾਡੀ ਚਿੰਤਾ ਪਰੇਸ਼ਾਨੀ ਕੁਝ ਕੁ ਦਿਨਾਂ ਵਿੱਚ ਹੀ ਠੀਕ ਹੋ ਜਾਵੇਗੀ ਤੇ ਜੋ ਮਨ ਦੀ ਗੱਲ ਹੈ ਉਹ ਵਾਹਿਗੁਰੂ ਜੀ ਕੋਲ ਵੀ ਪਹੁੰਚ ਜਾਵੇਗੀ। ਇਹ ਉਹ ਚਮਤਕਾਰੀ ਚਾਬੀ ਹੈ ਜੋ ਸਭ ਮਨ ਦੇ ਦੁੱਖ ਦੂਰ ਕਰ ਦੇਵੇਗੀ। ਜਦੋਂ ਸੌਣ ਜਾਵੋ ਨਾ, ਹੋ ਸਕੇ ਤਾਂ ਇਸ਼ਨਾਨ ਕਰੋ, ਨਹੀਂ ਤਾਂ ਪੰਜ ਇਸ਼ਨਾਨਾਂ ਤਾਂ ਜ਼ਰੂਰ ਕਰੋ। ਅੱਖਾਂ ਬੰਦ ਕਰ ਸਭ ਚਿੰਤਾ ਪਰੇਸ਼ਾਨੀਆਂ ਤੇ ਗਿਲੇ ਸ਼ਿਕਵੇ ਭੁੱਲ ਕੇ ਜੋ ਵੀ ਤੁਹਾਡੇ ਕੋਲ ਹੈ ਉਸ ਲਈ ਸ਼ੁਕਰਾਨਾ ਕਰੋ। ਫਿਰ ਤੁਸੀਂ ਦੇਖਿਓ ਇਹ ਇੱਕ ਸ਼ਬਦ ਤੁਹਾਡੇ ਅੰਦਰ ਦਾ ਦੁੱਖ ਤੇ ਮਨ ਦਾ ਭਾਰ ਦੂਰ ਕਰ ਦੇਵੇਗਾ। ਪਰਮਾਤਮਾ ਨੇ ਨਿਰੋਗ ਕਾਇਆ ਦਿੱਤੀ ਹੈ, ਸਿਰ ਤੇ ਛੱਤ ਦਿੱਤੀ ਹੈ, ਪ੍ਰਸ਼ਾਦਾ ਪਾਣੀ ਦਿੱਤਾ, ਬੱਚੇ ਕੋਲ ਨੇ, ਤਾਂ ਉਸ ਦਾ ਸ਼ੁਕਰਾਨਾ ਕਰੋ। ਸ਼ੁਕਰਾਨੇ ਦਾ ਭਾਵ ਹੈ ਕਿ ਮੈਂ ਵਾਹਿਗੁਰੂ ਜੀ ਤੁਹਾਡਾ ਧੰਨਵਾਦ ਕਰਦਾ, ਜੋ ਮੈਨੂੰ ਸਵਾਸ ਤੁਸੀਂ ਬਖਸ਼ ਰਹੇ ਹੋ, ਮੈਨੂੰ ਪ੍ਰਸ਼ਾਦਾ ਦਿੱਤਾ। ਇਹ ਸ਼ਬਦ ਆਪਣੇ ਆਪ ਵਿੱਚ ਹੀ ਇੱਕ ਅਰਦਾਸ ਹੈ ਜੋ ਬਿਨਾਂ ਮੰਗੇ ਆਪਾਂ ਨੂੰ ਸਭ ਕੁਝ ਹਾਸਲ ਕਰਵਾ ਦਿੰਦਾ। ਜਦੋਂ ਸ਼ੁਕਰਾਨਾ ਕਰਦੇ ਹਾਂ, ਜੋ ਕੋਲ ਹੈ ਉਸ ਦੀ ਅਹਿਮੀਅਤ ਤੇ ਖੁਸ਼ ਰਹਿਣ ਦਾ ਕਾਰਨ ਮਿਲਦਾ। ਫਿਰ ਆਪਾਂ ਦੁੱਖਾਂ ਦਾ ਵਿਰੋਧ ਨਹੀਂ ਕਰਦੇ, ਆਪਾਂ ਉਸ ਨੂੰ ਸਮਝ ਜਾਂਦੇ ਹਾਂ। ਕਰਮਾਂ ਦਾ ਫਲ ਹਰੇਕ ਨੂੰ ਮਿਲਦਾ ਤੇ ਚੰਗੇ ਕਰਮ ਕਰਨ ਵੱਲ ਫਿਰ ਆਪਾਂ ਧਿਆਨ ਦਿੰਦੇ ਹਾਂ ਤੇ ਵਾਹਿਗੁਰੂ ਜੀ ਨੂੰ ਹਰ ਥਾਂ ਹਾਜ਼ਰ ਨਾਜ਼ਰ ਮੰਨਦੇ ਹਾਂ। ਇਹ ਸ਼ਬਦ ਆਪਣੇ ਮਨ ਦੇ ਗੁੱਸੇ ਨੂੰ ਠੰਡਾ ਕਰ ਦੇਵੇਗਾ, ਮਨ ਦੀ ਥਕਾਵਟ ਨੂੰ ਦੂਰ ਕਰ ਦੇਵੇਗਾ। ਜਦੋਂ ਰਾਤ ਨੂੰ ਆਪਾਂ ਸਭ ਭੁੱਲ ਸ਼ੁਕਰਾਨਾ ਕਰਨਾ ਆਰੰਭ ਕਰਦੇ ਹਾਂ ਤਾਂ ਮਨ ਵਾਹਿਗੁਰੂ ਜੀ ਨਾਲ ਜੁੜਨਾ ਸ਼ੁਰੂ ਹੋ ਜਾਂਦਾ ਤੇ ਚਿੰਤਾ ਪਰੇਸ਼ਾਨੀਆਂ ਨੂੰ ਦੂਰ ਕਰ ਦੇਵੇਗਾ। ਆਪਾਂ ਅਕਸਰ ਰੱਬ ਨੂੰ ਮੰਗਣ ਸਮੇਂ ਯਾਦ ਕਰਦੇ ਹਾਂ। ਜਦੋਂ ਬਿਨਾਂ ਮੰਗਣ ਤੋਂ ਆਪਾਂ ਵਾਹਿਗੁਰੂ ਜੀ ਨੂੰ ਸ਼ੁਕਰਾਨਾ ਕਰ ਦਿੱਤਾ ਨਾ, ਤਾਂ ਵਾਹਿਗੁਰੂ ਜੀ ਆਪਣੇ ਤੋਂ ਖੁਸ਼ ਹੋ ਜਾਣਗੇ। ਤਾਂ ਸ਼ੁਕਰਾਨਾ ਪੰਜ ਵਾਰ ਬੋਲ ਫਿਰ ਸੋ ਜਾਓ। ਇਹ ਨੀਂਦ ਹੀ ਨਹੀਂ, ਇਹ ਸਾਡੇ ਲਈ ਇਲਾਜ ਬਣ ਜਾਵੇਗਾ। ਅਗਲੀ ਸਵੇਰ ਫਿਰ ਆਪਾਂ ਅੱਖਾਂ ਖੋਲ੍ਹਦੇ ਹਾਂ ਤਾਂ ਮਨ ਸਕੂਨ ਨਾਲ ਭਰਿਆ ਹੋਵੇਗਾ। ਇਹ ਅੰਦਰ ਗਿਆਨ ਦਾ ਚਾਨਣ ਕਰ ਮਨ ਨੂੰ ਸਕੂਨ, ਖੁਸ਼ੀ, ਸਬਰ ਤੇ ਸੰਤੋਖ ਨਾਲ ਭਰ ਦਿੰਦਾ। ਰਾਤ ਸੌਣ ਤੋਂ ਪਹਿਲਾਂ ਆਪਾਂ ਸ਼ੁਕਰਾਨਾ ਆਖਦੇ ਹਾਂ ਤਾਂ ਮਨ ਨੂੰ ਚੈਨ ਮਿਲਣਾ ਆਰੰਭ ਹੋ ਜਾਂਦਾ। ਇਹ ਕੰਮ ਛੋਟਾ ਜਿਹਾ, ਪਰ ਜਿਸ ਦਿਨ ਕਰਨਾ ਆਰੰਭ ਕਰ ਦਿੱਤਾ, ਘਰੋਂ ਦੁੱਖ ਗਰੀਬੀ ਦੂਰ ਹੋ ਜਾਵੇਗੀ।
ਇੱਕ ਵਾਰ ਨਾ ਇੱਕ ਸੰਤ ਫਕੀਰ ਸਨ, ਉਹ ਕਿਸੇ ਨਗਰ 'ਚ ਰਿਹਾ ਕਰਦੇ ਸਨ। ਉਹਨਾਂ ਨੂੰ ਨਾ ਮਹੀਨੇ 'ਚ ਇੱਕ ਵਾਰ ਪਰਮਾਤਮਾ ਆਪ ਮਿਲਣ ਆਇਆ ਕਰਦੇ ਸਨ, ਪਰ ਉਸ ਨਗਰ ਤੋਂ ਬਾਹਰ ਇੱਕ ਪਹਾੜ ਦੀ ਚੋਟੀ ਸੀ, ਉਹ ਸੰਤ ਫਕੀਰ ਨੂੰ ਉੱਥੇ ਜਾਣਾ ਪੈਂਦਾ ਸੀ। ਉੱਥੇ ਆ ਕੇ ਅਕਾਲ ਪੁਰਖ ਪਰਮਾਤਮਾ ਉਹਨੂੰ ਦਰਸ਼ਨ ਦੀਦਾਰ ਦਿਆ ਕਰਦੇ ਸਨ। ਸੰਤ ਜੀ ਦੇ ਮਨ ਦੇ ਜੋ ਵੀ ਸਵਾਲ ਹੁੰਦੇ, ਪਰਮਾਤਮਾ ਉਹਦਾ ਜਵਾਬ ਉਹਨੂੰ ਉੱਥੇ ਦਿੰਦੇ। ਅੱਜ ਨਾ ਸੰਤ ਫਕੀਰ ਆਪਣੀ ਉਸ ਕੁਟੀਆ ਤੋਂ ਤੁਰਦੇ ਆ, ਤੁਰਦੇ ਤੁਰਦੇ ਇੱਕ ਨਗਰ 'ਚ ਪਹੁੰਚੇ। ਉੱਥੇ ਨਾ ਇੱਕ ਮਨੁੱਖ ਇੱਕ ਪੱਥਰ ਦੇ ਉੱਤੇ ਬੈਠ ਕੇ ਤੇ ਰੋ ਰਿਹਾ ਸੀ। ਸੰਤ ਫਕੀਰ ਕੋਲ ਗਏ, ਜਾ ਕੇ ਪੁੱਛਿਆ, ਭਲੇ ਪੁਰਖਾ, ਕੀ ਗੱਲ, ਕਿਉਂ ਰੋਂਦਾ ਪਿਆ? ਉਹਨੇ ਪਿੱਛੇ ਘਰ ਵੱਲ ਇਸ਼ਾਰਾ ਕੀਤਾ। ਇੱਕ ਕਮਰਾ ਸੀ, ਅੱਗੇ ਚਾਰ ਦੀਵਾਰੀ ਜਿਹੜੀ ਸੀ ਉਹ ਟੁੱਟੀ ਹੋਈ ਸੀ। ਹੁਣ ਉਹਨੂੰ ਪੁੱਛਿਆ ਵੀ ਦੱਸ ਰੋ ਕਿਉਂ ਰਿਹਾ? ਕਹਿੰਦਾ ਵੀ ਆਹ ਮੇਰਾ ਘਰ ਏ ਤੇ ਆਹ ਚਾਰ ਦੀਵਾਰੀ ਵੇਖੋ ਟੁੱਟੀ ਪਈ ਏ, ਮੈਂ ਇੰਨਾ ਗਰੀਬ ਆਂ ਵੀ ਚਾਰ ਦੀਵਾਰੀ ਵੀ ਨਹੀਂ ਹੋਣ ਦੀ, ਇਸ ਕਰਕੇ ਮੈਂ ਰੋਣ ਦਿਆਂ ਵਾਂ। ਸੰਤ ਫਕੀਰ ਕਹਿੰਦੇ, ਮੈਂ ਅਕਾਲ ਪੁਰਖ ਪਰਮਾਤਮਾ ਦੇ ਕੋਲ ਚੱਲਾਂ ਵਾਂ, ਮੈਂ ਪੁੱਛ ਕੇ ਆਵਾਂਗਾ ਤੇਰੀ ਗਰੀਬੀ ਕਦੋਂ ਖਤਮ ਹੋਵੇਗੀ। ਇੰਨਾ ਕਹਿ ਕੇ ਸੰਤ ਫਕੀਰ ਉੱਥੋਂ ਚਲੇ ਗਏ। ਤੁਰਦੇ ਤੁਰਦੇ ਨਗਰ ਤੋਂ ਬਾਹਰ ਪਹੁੰਚੇ। ਇੱਕ ਮਹਿਲਨੁਮਾ ਘਰ ਹਵੇਲੀ ਸੀ, ਬੜੇ ਨੌਕਰ ਚਾਕਰ ਸਨ। ਘਰ ਦੇ ਬਾਹਰ ਇੱਕ ਸੇਠ ਸੀ, ਉਹ ਪੈਸਿਆਂ ਦਾ ਲੈਣ ਦੇਣ ਕਰ ਰਿਹਾ ਸੀ। ਨਾਲੇ ਕਹਿੰਦਾ, ਹੇ ਰੱਬਾ, ਇੰਨੀ ਧਨ ਦੌਲਤ ਕਿਉਂ ਦੇਤੀ ਆ ਜਿਹੜੀ ਸਾਂਭੀ ਨਾ ਜਾਵੇ। ਸੰਤ ਫਕੀਰ ਕੋਲੋਂ ਲੰਘ ਰਹੇ ਸਨ। ਕਹਿਣ ਲੱਗੇ, ਭਲੇ ਪੁਰਖਾ, ਵੀ ਜੇ ਇਹ ਤੇਰੇ ਕੋਲ ਜ਼ਿਆਦੀ ਏ ਤੂੰ ਚ ਭਲਾਈ ਦੇ ਕੰਮ ਕਰ। ਉਹ ਕਹਿਣ ਲੱਗਾ, ਜੀ ਮੈਂ ਲੋਕਾਂ ਦੀ ਧੀਆਂ ਦੇ ਵਿਆਹ ਵੀ ਕਰਾਉਣਾ ਵਾਂ, ਨਗਰ 'ਚ ਖੂਹ ਪਟਵਾਏ ਨੇ, ਪਾਠਸ਼ਾਲਾ ਖੁਲਵਾਈਆਂ ਨੇ, ਬੜੇ ਚੰਗੇ ਕੰਮ ਕੀਤੇ ਨੇ, ਪਰ ਧਨ ਸੰਪਦਾ ਇੰਨਾ ਏ ਤੇ ਉਹ ਪਰਮਾਤਮਾ ਨੂੰ ਕਹਿ ਰਿਹਾ ਵਾਂ। ਕਹਿੰਦੇ, ਠੀਕ ਹੈ, ਮੈਂ ਅਕਾਲ ਪੁਰਖ ਪਰਮਾਤਮਾ ਕੋਲ ਚੱਲਿਆ ਵਾਂ, ਪੁੱਛ ਕੇ ਆਵਾਂਗਾ ਵੀ ਤੇਰੀ ਧਨ ਸੰਪਦਾ ਕਿਵੇਂ ਘੱਟ ਜੇਗੀ। ਹੁਣ ਉਹ ਸੰਤ ਫਕੀਰ ਅਕਾਲ ਪੁਰਖ ਪਰਮਾਤਮਾ ਕੋਲ ਪਹੁੰਚੇ। ਜੋ ਉਹਨਾਂ ਦੇ ਮਨ ਦੇ ਵਲਵਲੇ ਸਨ ਉਹਨਾਂ ਸਾਂਝੇ ਕੀਤੇ। ਹੁਣ ਇਹਨਾਂ ਦੋਵਾਂ ਦੇ ਸਵਾਲ ਪੁੱਛੇ। ਅਕਾਲ ਪੁਰਖ ਪਰਮਾਤਮਾ ਨੇ ਜਵਾਬ ਦਿੱਤਾ। ਹੁਣ ਉਸ ਜਵਾਬ ਸੁਣ ਕੇ ਤੇ ਹੁਣ ਆ ਵਾਪਸ ਆ ਗਏ। ਹੁਣ ਆ ਕੇ ਸਭ ਤੋਂ ਪਹਿਲਾਂ ਉਹੀ ਸੇਠ ਦਰਵਾਜ਼ੇ ਤੇ ਖੜਾ ਸੀ, ਉਵੇਂ ਪੈਸੇ ਗਿਣ ਰਿਹਾ ਸੀ। ਹੁਣ ਸੰਤ ਜੀ ਨੂੰ ਵੇਖ ਕੇ ਕਹਿੰਦਾ ਵੀ ਨਮਸਕਾਰ, ਵੀ ਤੁਸੀਂ ਮੇਰੇ ਸਵਾਲ ਦਾ ਜਵਾਬ ਪੁੱਛ ਆਏ ਹੋ? ਉਹਨਾਂ ਕਿਹਾ, ਹਾਂਜੀ, ਅਕਾਲ ਪੁਰਖ ਪਰਮਾਤਮਾ ਨੇ ਦੱਸ ਦਿੱਤਾ। ਤਾਂ ਇਹ ਸੁਣ ਕੇ ਨਾ ਹੁਣ ਕਹਿੰਦੇ, ਸੇਠ ਕਹਿੰਦਾ, ਦੱਸੋ ਅਕਾਲ ਪੁਰਖ ਪਰਮਾਤਮਾ ਨੇ ਕੀ ਕਿਹਾ? ਉਹ ਕਹਿੰਦੇ ਵੀ ਸੇਠ ਦੇਖ, ਤੂੰ ਸਵੇਰੇ ਉੱਠ ਕੇ ਤੇ ਰਾਤ ਸੌਣ ਸਮੇਂ ਦੋਨੋਂ ਸਮੇਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ। ਤੂੰ ਸ਼ੁਕਰਾਨਾ ਕਰਨਾ ਜਿਹੜਾ ਏ ਉਹ ਛੱਡ ਦੇ ਤੇ ਅਕਾਲ ਪੁਰਖ ਪਰਮਾਤਮਾ ਤੇਰੀ ਧਨ ਦੌਲਤ ਘੱਟ ਕਰਨੀ ਆਰੰਭ ਕਰ ਦੇਣਗੇ। ਇਹ ਸੁਣ ਕੇ ਸੇਠ ਕਹਿੰਦਾ, ਸੰਤ ਜੀ ਕਿਵੇਂ ਦੀਆਂ ਗੱਲਾਂ ਕਰਦੇ ਹੋ? ਸਵੇਰੇ ਜਦੋਂ ਉੱਠਦਾ ਅਕਾਲ ਪੁਰਖ ਪਰਮਾਤਮਾ ਨੇ ਸਵਾਸ ਦਿੱਤੇ ਹੁੰਦੇ ਨੇ, ਵਿਹੜੇ 'ਚ ਮੇਰੇ ਪੋਤੇ ਪੋਤੀਆਂ ਖੇਡ ਰਹੇ ਹੁੰਦੇ ਨੇ, ਉੱਠਣ ਸਾਰ ਸਾਡੇ ਘਰ ਪਰਮਾਤਮਾ ਦਾ ਨਾਮ ਚੱਲ ਰਿਹਾ ਹੁੰਦਾ, ਵਿਹੜੇ ਦੇ ਵਿੱਚ ਰੌਣਕ ਹੁੰਦੀ ਏ। ਇਹ ਸਾਰੀਆਂ ਚੀਜ਼ਾਂ ਦੇਖ ਕੇ ਪਰਮਾਤਮਾ ਦਾ ਸ਼ੁਕਰਾਨਾ ਕਿਉਂ ਨਾ ਕਰਾਂ?
ਰਾਤ ਸੌਣ ਲੱਗਦਾ, ਸਾਰਾ ਦਿਨ ਚੰਗਾ ਨਿਕਲਿਆ ਹੁੰਦਾ, ਸਾਰੇ ਦਿਨ 'ਚ ਰੋਟੀ ਟੁੱਕ ਖਾਧਾ, ਅਕਾਲ ਪੁਰਖ ਪਰਮਾਤਮਾ ਨੇ ਇੰਨੇ ਜੋਗਾ ਕੀਤਾ, ਕਿਸੇ ਦੀ ਮਦਦ ਕਰਦਾ, ਚਾਰ ਪੈਸੇ ਕੋਲ ਨੇ, ਫਿਰ ਉਹ ਜੋ ਜੋ ਮੇਰੇ ਕੋਲ ਹੈ, ਨਿਰੋਗ ਕਾਇਆ ਦਿੱਤੀ ਹੈ, ਇਹ ਸਾਰੀਆਂ ਚੀਜ਼ਾਂ ਦਾ ਮੈਂ ਸ਼ੁਕਰਾਨਾ ਕਿਵੇਂ ਨਾ ਕਰਾਂ? ਇਹ ਸ਼ੁਕਰਾਨੇ ਦੇ ਸਦਕਾ ਹੀ ਤਾਂ ਪਰਮਾਤਮਾ ਸਭ ਤੇ ਮਿਹਰ ਕਰਦੇ ਨੇ। ਤਾਂ ਸੇਠ ਨੂੰ ਕਿਹਾ, ਇਹ ਸ਼ੁਕਰਾਨੇ ਨੇ ਹੀ ਤੇਰੇ ਘਰ ਧਨ ਦੌਲਤ ਤੇ ਸੰਪਦਾ ਵਧਾਈ ਏ। ਇਹ ਸ਼ੁਕਰਾਨਾ ਤੈਨੂੰ ਖੁਸ਼ ਰਹਿਣ ਦਾ ਕਾਰਨ ਦਿੰਦਾ, ਤੇਰੇ ਕੋਲ ਜੋ ਹੈ ਉਹਦੀ ਤੈਨੂੰ ਅਹਿਮੀਅਤ ਸਿਖਾਉਂਦਾ। ਇਸ ਕਰਕੇ ਪਰਮਾਤਮਾ ਤੇਰੇ ਤੇ ਹਮੇਸ਼ਾ ਸਵੱਲੀ ਨਿਗਾਹ ਰੱਖਦਾ। ਉਹ ਕਹਿੰਦਾ, ਜੀ ਮੈਂ ਸ਼ੁਕਰਾਨਾ ਕਰਨਾ ਨਹੀਂ ਛੱਡ ਸਕਦਾ। ਫਿਰ ਅਕਾਲ ਪੁਰਖ ਪਰਮਾਤਮਾ ਤੇਰੇ ਤੇ ਕਹਿੰਦੇ ਐਵੇਂ ਮਿਹਰ ਰੱਖਣਗੇ। ਹੁਣ ਨਾ ਉਹ ਸੰਤ ਤੁਰਦੇ ਤੁਰਦੇ ਤੇ ਉਹ ਗਰੀਬ ਕੋਲ ਗਏ। ਉਹਨੂੰ ਕਹਿੰਦੇ, ਭਰਾਵਾ, ਜਿਹੜੇ ਤੂੰ ਗਿਲੇ ਸ਼ਿਕਵੇ ਕਰਦਾ, ਸ਼ਿਕਾਇਤਾਂ ਕਰਦਾ ਨਾ, ਇਹ ਛੱਡ। ਤੇਰੇ ਕੋਲ ਜੋ ਹੈ ਨਾ, ਤੈਨੂੰ ਨਿਰੋਗ ਕਾਇਆ ਦਿੱਤੀ ਏ, ਤੂੰ ਨਾਲ ਮਿਹਨਤ ਕਰ, ਘਰ ਤੇ ਆ ਇੱਕ ਕਮਰਾ ਤਾਂ ਹੈ, ਇਹ ਛੱਤ ਹੈ, ਕਮਾਈ ਕਰਕੇ ਖਾ, ਜੋ ਵੀ ਪਰਮਾਤਮਾ ਨੇ ਦਿੱਤਾ ਉਹਦਾ ਸ਼ੁਕਰਾਨਾ ਕਰਨਾ ਆਰੰਭ ਕਰ, ਫਿਰ ਦੇਖੀ ਤੇਰੇ ਘਰ ਆਪੇ ਹੀ ਧਨ ਸੰਪਦਾ ਆ ਜਾਏਗੀ। ਸ਼ੁਕਰਾਨਾ ਕਰੇਗਾ, ਖੁਸ਼ ਰਹਿਣ ਦਾ ਕਾਰਨ ਮਿਲੇਗਾ, ਜੋ ਤੇਰੇ ਕੋਲ ਹੈ ਉਹਦੀ ਅਹਿਮੀਅਤ ਸਮਝੇਗਾ ਤਾਂ ਪਰਮਾਤਮਾ ਆਪੇ ਤੈਨੂੰ ਸੁੱਖਾਂ ਨਾਲ ਨਿਵਾਜ ਦੇਣਗੇ। ਕਹਿਣ ਲੱਗਾ, ਜੀ ਕਿਹਦਾ ਸ਼ੁਕਰਾਨਾ ਕਰਾਂ? ਆ ਇੱਕ ਕਮਰੇ ਦਾ? ਕਿਹਦਾ ਸ਼ੁਕਰਾਨਾ ਕਰਾਂ? ਦੋ ਹੱਥਾਂ ਦਾ? ਕਿਹਦਾ ਸ਼ੁਕਰਾਨਾ ਕਰਾਂ? ਜਿਹੜੇ ਦੋ ਬੱਚੇ ਖੇਡਦੇ ਪਏ ਨੇ? ਮੈਂ ਨਹੀਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ, ਪਰਮਾਤਮਾ ਨੇ ਦਿੱਤਾ ਹੀ ਕੀ ਹੈ? ਤਾਂ ਸੰਤ ਜੀ ਕਹਿਣ ਲੱਗੇ, ਗਿਲੇ ਸ਼ਿਕਵੇ ਕਰਨ ਵਾਲਾ ਸਾਰਾ ਕੁਝ ਗਵਾ ਲੈਂਦਾ, ਸ਼ੁਕਰਾਨਾ ਕਰਨ ਵਾਲਾ ਝੋਲੀਆਂ ਭਰਾ ਲੈਂਦਾ। ਫਿਰ ਸੰਗਤ ਜੀ, ਇੱਥੋਂ ਆਪਾਂ ਨੂੰ ਇਹੀ ਸਿੱਖਣ ਨੂੰ ਮਿਲਦਾ ਕਿ ਸਵੇਰ ਸ਼ਾਮ ਸੌਣ ਸਮੇਂ ਪੰਜ ਵਾਰ ਤੇ ਉੱਠਣ ਵੇਲੇ ਪੰਜ ਵਾਰ ਪਰਮਾਤਮਾ ਦਾ ਸ਼ੁਕਰਾਨਾ ਕਰੋ। ਜੋ ਵੀ ਕੋਲ ਹੈ ਉਹਦੀ ਅਹਿਮੀਅਤ ਵੀ ਸਮਝ ਆਏਗੀ ਤੇ ਜ਼ਿੰਦਗੀ 'ਚ ਖੁਸ਼ ਰਹਿਣ ਦਾ ਕਾਰਨ ਮਿਲੇਗਾ। ਫਿਰ ਦੁੱਖ ਦੂਰ ਹੋਣਗੇ ਤੇ ਆਪੇ ਸਮਝ ਆ ਜਾਏਗਾ ਕਿ ਆਪਾਂ ਨੂੰ ਆਪਣੇ ਕਰਮਾਂ ਦਾ ਕੀਤਾ ਮਿਲਦਾ। ਫਿਰ ਚੰਗੇ ਕਰਮਾਂ ਵੱਲ ਧਿਆਨ ਦੇਵਾਂਗੇ ਤੇ ਫਿਰ ਹਰ ਥਾਂ ਪਰਮਾਤਮਾ ਹਾਜ਼ਰ ਨਾਜ਼ਰ ਹੋ ਕੇ ਆਪਾਂ ਨੂੰ ਵੇਖ ਰਹੇ ਨੇ। ਤੇ ਇਹ ਫਿਰ ਜਦੋਂ ਆਪਾਂ ਆਪਾਂ ਸਮਝ ਜਾਵਾਂਗੇ ਤੇ ਸ਼ੁਕਰਾਨਾ ਸ਼ਬਦ ਆਪਣੇ ਮਨ ਦੇ ਗੁੱਸੇ ਨੂੰ ਫਿਰ ਠੰਡਾ ਕਰ ਦੇਵੇਗਾ, ਮਨ ਦੀ ਥਕਾਵਟ ਦੂਰ ਕਰ ਦੇਵੇਗਾ। ਤੇ ਜਦੋਂ ਆਪਾਂ ਰਾਤ ਵੇਲੇ ਸ਼ੁਕਰਾਨਾ ਕਰਨਾ ਆਰੰਭ ਕਰਾਂਗੇ ਤਾਂ ਵਾਹਿਗੁਰੂ ਜੀ ਨਾਲ ਜੁੜਨਾ ਸ਼ੁਰੂ ਹੋ ਜਾਵਾਂਗੇ। ਫਿਰ ਚਿੰਤਾ ਪਰੇਸ਼ਾਨੀਆਂ ਆਪੇ ਦੂਰ ਹੋ ਜਾਣਗੀਆਂ ਤੇ ਚੰਗੇ ਕਰਮ ਫਿਰ ਆਪੇ ਹੀ ਆਪਾਂ ਨੂੰ ਜਿਹੜਾ ਸੁੱਖਾਂ ਵੱਲ ਲੈ ਜਾਣਗੇ। ਫਿਰ ਸੰਗਤ ਜੀ, ਇਸ ਸ਼ਬਦ ਨੂੰ ਪੰਜ ਵਾਰ ਜਪ ਕੇ ਸੋਵੋ, ਇਹ ਤੁਹਾਡੇ ਘਰੋਂ ਦੁੱਖ ਤਕਲੀਫਾਂ ਆਪੇ ਦੂਰ ਕਰ ਦੇਣਗੇ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।